ਮੈਂ ਜੀ ਸਭ ਤੋਂ ਪਹਿਲਾਂ ਤਾਂ ਗੌਰਵ ਸ਼ਾਹੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੀ ਪੂਰੀ ਟੀਮ ਨੂੰ, ਪੂਰੇ ਬਸੰਤ ਵਿਹਾਰ ਨੂੰ ਅੱਜ ਇੱਕ ਜਗ੍ਹਾ ਤੇ ਇਕੱਠਾ ਕੀਤਾ, ਉਹਨਾਂ ਦੀ ਸਮੱਸਿਆ ਸੁਣਨ ਵਾਸਤੇ ਸਾਡੇ ਲੱਕੀ ਭਾਜੀ ਨੂੰ ਇੱਥੇ ਬੁਲਾਇਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮੈਂ ਕਹਿਣਾ ਚਾਹੂੰਗਾ, ਆਪਾਂ ਸਭ ਲੋਕਾਂ ਨੇ ਆਪਣੀ ਸਮੱਸਿਆ ਸਮੱਸਿਆਵਾਂ ਦੱਸੀਆਂ, ਨਿੰਦੀ ਭਾਜੀ ਨੇ ਆਪਣੀ ਦੱਸੀ, ਕੋਈ ਭਾਈ ਸਾਹਿਬ ਦੂਜੇ ਹੈਗੇ, ਹਰ ਬੰਦਾ ਆਪਣੀ ਸਮੱਸਿਆ ਦੱਸ ਰਿਹਾ ਕਿ ਸੀਵਰੇਜ ਦੀ ਪ੍ਰੋਬਲਮ ਹੈ, ਪਾਣੀ ਦੀ ਪ੍ਰੋਬਲਮ ਹੈ ਜਾਂ ਹੋਰ ਵੀ ਕਈ ਤਰ੍ਹਾਂ ਦੀ ਦਿੱਕਤਾਂ। ਉਹ ਦਿੱਕਤਾਂ ਦੂਰ ਕਦੋਂ ਹੋਣਗੀਆਂ? ਜਦੋਂ ਸਾਡਾ ਅੱਗੇ ਗਾਈਡ, ਅੱਗੇ ਉਹਨਾਂ ਨੂੰ ਪ੍ਰੋਬਲਮ ਨੂੰ ਠੀਕ ਕਰਵਾਉਣ ਵਾਲਾ ਬੰਦਾ ਅੱਗੇ ਸਹੀ ਖੜਾ ਹੋਊਗਾ, ਤੁਹਾਡੀ ਸਮੱਸਿਆਵਾਂ ਸੁਣਨ ਵਾਲਾ ਹੋਊਗਾ, ਥੋੜਾ ਤਜਰਬੇਕਾਰ ਹੋਊਗਾ। ਆਵਾ ਤਵਾ ਕੋਈ ਵੀ ਬੰਦਾ ਆ ਕੇ, ਵੋਟਾਂ ਸਾਰੇ ਮੰਗਦੇ ਆ। ਦੇਖੋ, ਇਲੈਕਸ਼ਨਾਂ ਦਾ ਟਾਈਮ ਹੈ, ਹਰ ਬੰਦੇ ਨੇ ਵੋਟਾਂ ਮੰਗਣੀ ਹੈ, ਹਰ ਪਾਰਟੀ ਨੇ ਆਣਾ ਹੈ, ਉਹਨਾਂ ਦਾ ਕੰਮ ਹੈ। ਔਰ ਰੂਲ ਵੀ ਹੈ ਕਿ ਸਾਰੀ ਪਾਰਟੀਆਂ ਦਾ ਕੰਪੀਟੀਸ਼ਨ ਹੋਏਗਾ ਤੇ ਕੋਈ ਅੱਛਾ ਦਾਅਵੇਦਾਰ ਆਪਾਂ ਕੱਢ ਕੇ ਸਾਹਮਣੇ ਲਿਆਉਂਦੇ ਆ। ਆਪਾਂ ਆਪਣੀ ਮਰਜ਼ੀ ਨਾਲ ਇੱਕ ਵਧੀਆ ਇਨਸਾਨ ਚੁਣਨੇ ਕਿ ਇਹਨੂੰ ਆਪਾਂ ਚੁਣਾਂਗੇ ਤਾਂ ਸਾਡੀ ਸਮੱਸਿਆਵਾਂ ਦੂਰ ਹੋਣਗੀਆਂ। ਤੁਸੀਂ ਇੱਥੇ ਮੀਟਿੰਗ ਕੀਤੀ, ਆਪਾਂ ਸਾਰੇ ਬਸੰਤ ਵਿਹਾਰ ਨੇ, ਨਿਊ ਬਸੰਤ ਵਿਹਾਰ ਨੇ ਆਪਣੀ ਆਪਣੀ ਦਿੱਕਤਾਂ ਦੱਸੀਆਂ, ਬਟ ਉਹ ਦਿੱਕਤਾਂ ਦੂਰ ਕਰਨ ਵਾਸਤੇ ਹੀ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ। ਉਹ ਦਿੱਕਤਾਂ ਦੂਰ ਕਰਨ ਵਾਸਤੇ ਆਪਾਂ ਇਲੈਕਸ਼ਨ ਹੁੰਦੇ, ਇਲੈਕਸ਼ਨਾਂ 'ਚ ਇੱਕ ਬੰਦਾ ਚੁਣਿੰਦਾ ਚੁਣਿਆ ਜਾਂਦਾ ਤਾਂ ਕਿ ਤੁਸੀਂ ਪਬਲਿਕ ਚੁਣੇ ਉਹਨੂੰ ਕਿ ਤੁਹਾਡੀ ਅੱਜ ਤੱਕ ਹਰ ਤਰ੍ਹਾਂ ਦੀ ਅਹ, ਬਹੁਤ ਟਾਈਮ ਹੋ ਗਿਆ, ਸ਼ਾਇਦ ਬੀਜੇਪੀ ਦਾ ਕੋਈ ਕਾਉਂਸਲਰ ਹਾਲ ਤੱਕ ਇਸ ਵਾਰਡ 'ਚ ਨਹੀਂ ਬਣਿਆ।